ਵਿੱਚ ਬੱਚੇ ਬਹੁਤ ਚੰਗੇ ਆ, ਦੋਨੇ ਪੱਠਾ ਹੀ ਆ ਪੱਠਾ ਤੈਨੇ ਬਸ ਛੱਡ ਵਿੱਚ ਬਸ ਹੋ ਗਏ ਸੀ ਆ ਗਏ ਸਾਡੇ
ਬੱਚੇ ਵਿੱਚੇ ਪਾਈ ਇਹਨਾਂ ਵਾ ਦੋ ਬੱਕਰੇ ਇੱਕ ਪੱਠ ਹੈ ਹੋ ਗਏ ਲਿਆ 70000 ਰੁਪਏ ਲਿਆ ਤੇ ਲੈ ਜਾ
ਥੋੜਾ ਹੀ ਆ ਜੱਗੀ
ਕਿੰਨੇ ਚ ਹੋ ਗਿਆ?
ਕਿਹੜੀ
ਲੈ ਬਾਈ ਚਲਾ ਕੈਮਰਾ ਮਾੜਾ ਸਾਈਡ ਤੇ
ਦੂਰ
ਕੈਮਰਾ ਹੁਣ ਯਾਰ
ਨਹੀਂ ਬੱਚੇ ਵੇਖ ਲਿਆ ਬੰਦ ਥੱਲੀ ਹੋ ਗਈ ਕਿ ਨਹੀਂ ਆਪਾਂ ਪਹਿਲਾਂ ਵੇਖ ਕੇ ਨਹੀਂ ਮੈਂ ਕਿਹਾ ਐਵੇਂ ਨਾ ਹੁਣ ਮਰਮੇ ਲੈ ਫੜ ਓਏ।
ਨਹੀਂ ਤੁਸੀਂ ਕੱਲਾ ਕੱਲਾ ਚਕਾ
ਮੁੱਲਾਪੁਰ ਇਹੀ ਜੀ ਬੱਕਰੀ
ਬੱਤੇ ਬੱਤੇ ਚਾਰ ਆਣਾ
ਪੰਜ ਮੇਮਣੇ ਚਾਰ ਨਹੀਂ
ਨਹੀਂ ਹੁੰਦੀਆਂ
ਬੱਚਾ
ਉਹ ਚਾਰ ਬੱਚੇ ਨੇ ਚਾਰ ਚਾਰ ਤਿੰਨ ਇੱਕ ਸੂਣ ਵਾਲੀ ਆ ਬੱਕਰੀ ਇੱਕ ਤਿਆਰੀਆਂ ਤੇ ਸੂਣ ਵਾਲੀ ਆ।
ਨਹੀਂ ਹੁੰਦੀ ਚਾਰ ਤਿੰਨ ਬੱਚੇ ਤਿੰਨ ਆ ਸੂਣ ਵਾਲੀ ਆ
ਮੇਰੀ ਸੁਣ ਲੈ ਗੱਲ ਤੈਨੂੰ 52 ਲਾਇਆ ਉਹ ਭਰਾ ਨੇ ਫਾਰਮ ਕਰਨਾ ਨਵਾਂ ਆਪਾਂ ਕਹਿੰਦੇ ਆ ਬਾਈ ਕਿਸੇ ਨੂੰ ਮਾਰੀਏ ਨਾ ਜਿਹੜੀ ਰੱਬ ਲਾ
ਯਾਰ ਧੱਕੇ ਆਪਾਂ ਤਾਂ ਇੱਜ਼ਤ ਕਰਦੇ ਆ ਹਰ ਇੱਕ ਭੈਣ ਭਰਾ ਦੀ। ਨਹੀਂ ਮੇਰੀ ਗੱਲ ਸੁਣ ਲੈ ਪਹਿਲਾਂ ਤੂੰ। ਆਪਾਂ ਜਿਹੜਾ ਨਵਾਂ ਫਾਰਮ ਖੋਲਦੇ ਆ ਉਹਨਾਂ ਚੱਲ ਕੋਈ ਨਾ ਬਾਈ
ਬਾਈ ਯਾਰ ਇੱਥੇ ਤੈਨੂੰ ਬਹੁਤ ਆਉਣਗੇ ਕਹਿਣ ਵਾਲੇ ਵੀ ਆਉਣਗੇ ਸਿਖਾਉਣ ਵਾਲੇ ਵੀ ਸਿੱਖ ਸਾਰਾ ਕੁਝ ਆਪਾਂ ਤਾਂ ਰੱਬ ਲਾਈ ਦੀ ਗੱਲ ਕਰਨੀ ਹੈ ਜੇ ਤਾਂ ਦੇਣੀ ਹੈ ਲੈ ਜਿਆਦਾ ਮੰਨ ਲਈ 53000 ਦੀਆਂ ਬੱਕਰੀਆਂ ਦੇ ਦੀਆਂ ਜਾਂ ਖੁਸ਼ ਹੋ ਕੇ ਪੈਸੇ ਲੈ ਲੈ ਜਾਂ ਪਾਲਾ ਯਾਰ ਪੁੱਤ ਬਣ ਕੇ ਜਾ ਪਾਲਾ
ਹਾਂ ਕੋਈ ਨਹੀਂ ਸਿਖਾਉਂਦਾ ਆਪਾਂ ਕਿਸੇ ਦੀ ਮੰਨਣੀ ਨਹੀਂ ਮੈਂ ਉਹਦੇ ਪੜ ਤੇ ਨਾਲ ਆ ਲੈ ਤੂੰ ਬਾਲ ਫੜ ਲੈ ਨਹੀਂ ਹੁੰਦੀਆਂ ਯਾਰ ਨਹੀਂ ਹੁੰਦੀ ਨਹੀਂ ਹੁੰਦੀ ਚਾਚਾ ਨਹੀਂ ਹੁੰਦੀ ਨਹੀਂ ਪੱਲੂ ਪੈਂਦੇ ਯਾਰ ਰਹਿਣ
ਚੱਲ ਰਹਿਣ ਦੇ ਯਾਰ
ਲੈ ਯਾਰ
ਦੇ ਬਾਈ ਯਾਰ
ਆ ਜਾ ਯਾਰ ਹੁਣ
ਭੋਮੇ ਹੁਣ ਯਾਰ ਗਲਤ ਗੱਲ ਚਾਰ
ਕੀ ਹੋ ਗਿਆ
ਤਾਂ ਚਾਰ
ਬੱਕਰੀਆਂ
ਉਹ
ਬੱਕਰੀਆਂ
ਦੇ ਯਾਰ
ਲਾਤਾ ਯਾਰ ਹੁਣ ਤਾਂ ਜਮਾਂ ਕਸਰਾਂ ਹੀ
ਚਾਰਾ
ਚਾਰ ਆ ਜਾ
ਕੱਢ ਹਾਂ।
ਮਿੰਗਣਾ ਸਾਫ ਕਰੀ ਸਾਰਾ ਕੁਝ ਯਾਰ ਇਹਨੇ ਖਰਚਾ ਹੈ ਲੈ ਜਾਣੀ ਇੱਕੋ ਹੀ ਗੱਲ ਕਰੂੰਗਾ ਨਾ ਘੱਟ ਨਾ ਵੱਧ 70 ਗਿਆ ਨਾ 65000 ਦੀ ਬੱਕਰੀ ਦੂੰਗਾ ਲੈ ਜਾਣੀ ਨਹੀਂ ਤੁਹਾਡੀ ਮਰਜ਼ੀ
ਕਿੰਨੇ ਦੀਆਂ ਕਹਿੰਦਾ ਹਾਂ ਨਾ ਕਹਿ ਹਾਂ ਲੈ ਦੇਣੀਆਂ ਤੂੰ ਵੀ ਨਹੀਂ ਦੋ ਘੱਟ 60 ਦੀਆਂ ਹੋ ਗਈਆਂ ਦੇ ਯਾਰ ਛੱਡ ਪਰੇ ਜਾ ਹੋ ਗਈਆਂ ਜਾ ਪਾਲਾ ਜਾ
ਨਹੀਂ ਹੋਣੀ ਹੈ ਨਹੀਂ ਹੋਣੀ ਨਹੀਂ ਹੋਣੀ ਹੈ
ਉਹ ਨਹੀਂ
ਹੋ ਗਈਆਂ ਪਾਲਾ ਹੁਣ ਮੰਨ ਯਾਰ
ਐਦੂ ਉੱਤੇ ਤਾਂ ਨਹੀਂ।
ਇੱਕ ਗੱਲ ਸੁਣ ਲੈ ਇੱਕ ਗੱਲ
ਜਾ ਹੋ ਗਈ ਯਾਰ ਆ ਜਾਓ ਯਾਰ
ਨਹੀਂ ਨਹੀਂ
ਸੁਣਦਾ ਸੁਣ ਜੱਗੀ ਇੱਕ ਗੱਲ ਸੁਣ ਮੇਰੀ ਗੱਲ ਸੁਣ ਲੈ ਮੇਰੀ ਗੱਲ ਸੁਣ
ਕਰ ਪਾ ਜਾ ਹੋ ਗਈਆਂ ਜਾ ਪਾ ਆ ਜਾ ਬਲਜੀਤ
ਐਦੂ ਉੱਤੇ
ਲੈ
ਓਏ ਆ ਜਾ
ਨਹੀਂ ਹੁਣ ਬਣਨਾ।
ਜਾਣੀਆਂ ਲੈ ਜਾਣੀਆਂ
ਅਰੇ ਤੂੰ
ਦੋ ਘੱਟ ਹੋ ਗਈਆਂ ਪਾਲਾ
ਸੁਣ ਤਾਂ ਲੈ
ਤਾਂ
ਦੋ ਘੱਟ ਹੋ ਗਈਆਂ
ਆ ਲੈ ਫੜ
ਉਹ ਨਹੀਂ ਰਹਿਣ ਦੇ ਰਹਿਣ
ਧੂਰਨੇ ਦੀਆਂ ਵੀ ਨਹੀਂ ਮੰਨਦਾ ਲੈ ਜਾ ਸਾਈ ਉਹ ਲੈ ਜਾ
ਆ ਲੈ ਸਹੀ ਫੜੋ
ਚੱਕ ਆ ਆ ਕੰਮ ਆ ਇਹਦੇ
ਉਹ ਨਾ ਲੈਂਦਾ ਲੈ ਜਾ ਯਾਰ ਫਸਾਈ ਲੈ ਜਾ ਜੱਗੀ
ਫੜੋ ਸਹੀ ਨਹੀਂ ਲੈਂਦੇ ਤਾਂ ਆਹ ਫੜੋ ਸਹੀ
ਸਾਈ ਹੁੰਦੀ ਸਾਡੀ ਤੇਰੀ ਮੇਰੀ ਮਰਜ਼ੀ ਦੋ ਘੱਟ ਕਹੀਆਂ ਮੈਂ ਕਿਹਾ ਦੇਣੀਆਂ ਦੇ।
ਕਿਉਂ ਬਸ
ਉਹ ਭੱਜਣ ਦੇ
ਮੇਰੀ ਗੱਲ।
ਅਗਲਾ ਨਹੀਂ ਮੰਨਦਾ।